ਆਓ ਇਸ਼ਨਾਨ ਪਾਣੀ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਗੁਰੂ ਸ਼ਬਦ ਦੇ ਨਾਲ ਜੁੜਨਾ ਕਰੀਏ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜੋ ਸਾਡੀ ਝੋਲੀ ਦੇ ਵਿੱਚ ਫਤਿਹ ਦੀ ਦਾਤ ਪਾਈ ਹੈ, ਆਓ ਉਸ ਫਤਿਹ ਦੀ ਸਾਂਝ ਪਾ ਕੇ ਗੁਰੂ ਸ਼ਬਦ ਦੀ ਆਰੰਭਤਾ ਕਰੀਏ ਜੀ। ਆਖਿਓ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਗਉੜੀ ਕਬੀਰ ਜੀ ਗਉੜੀ। ਕਿਆ ਜਪ, ਕਿਆ ਤਪ, ਕਿਆ ਬ੍ਰਤ ਪੂਜਾ, ਜਾ ਕੈ ਹਿਰਦੈ ਭਉ ਹੈ ਦੂਜਾ। ਰੇ ਜਨ ਮਨ ਮਾਧੋ ਸਿਉ ਲਾਈਐ, ਚਤੁਰਾਈ ਨਾ ਚਤੁਰਭੁਜ ਪਾਈਐ। ਰਹਾਉ। ਪਰ ਹਰ ਲੋਭ ਅਰ ਲੋਕਾਚਾਰ, ਪਰ ਹਰ ਕਾਮ ਕ੍ਰੋਧ ਅਹੰਕਾਰ। ਕਰਮ ਕਰਤ ਬਧੇ ਮੇਵ, ਮਿਲ ਪਾਥਰ ਕੀ ਕਰਹਿ ਸੇਵ। ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੈ ਰਘੁਰਾਜਾ। ਗਉੜੀ ਕਬੀਰ ਜੀ। ਗਰਭਵਾਸ ਮਹਿ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਰਹਾਉ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਸਾਧ ਸੰਗਤ ਜੀਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਆਪ ਜੀਆਂ ਨੇ ਭਗਤ ਕਬੀਰ ਸਾਹਿਬ ਜੀ ਮਹਾਰਾਜ ਉਹਨਾਂ ਦੀ ਪਵਿੱਤਰ ਰਸਨਾ ਤੋਂ, ਪਵਿੱਤਰ ਮੁਖਾਰ ਬਿੰਦ ਤੋਂ ਉਚਾਰਨ ਹੋਏ ਦੋ ਸ਼ਲੋਕਾਂ ਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ। ਰਾਗ ਗਉੜੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਅੰਗ 324 ਉੱਪਰ ਇਹ ਪਾਠ ਸੁਭਾਏਮਾਨ ਹੈ। ਸਾਧ ਸੰਗਤ ਜੀਓ, ਭਗਤ ਕਬੀਰ ਸਾਹਿਬ ਜੀ, ਜਿਵੇਂ ਮੈਂ ਪਿਛਲੇ ਦਿਨੀ ਬੇਨਤੀ ਕੀਤੀ ਸੀ ਵੀ ਭਗਤ ਕਬੀਰ ਸਾਹਿਬ ਜੀ ਇੱਕ ਖਾੜਕੂ ਭਗਤ ਹੋਏ ਨੇ, ਕਿ ਖਾੜਕੂ ਦਾ ਭਾਵ ਇਹ ਹੈ ਵੀ ਜਿਹੜੀ ਸੱਚੀ ਗੱਲ ਕਿਸੇ ਦੇ ਮੂੰਹ ਤੇ ਸੱਚੀ ਗੱਲ ਕਹਿ ਦੇਣੀ, ਸੱਚੀ ਗੱਲ ਕਿਸੇ ਦੇ ਮੂੰਹ ਤੇ ਕਹਿ ਦੇਣੀ, ਕੋਈ ਲੁਕੋ ਛਕੋ ਨਹੀਂ। ਭਗਤ, ਮੈਂ ਕਹਿੰਦਾ ਜੇ ਅੱਜ ਦੇ ਸਮੇਂ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਹੁੰਦੇ ਤੇ ਵੋਟ ਰਾਜ ਹੁੰਦਾ, ਤਾਂ ਸਾਧ ਸੰਗਤ ਜੀਓ, ਭਗਤ ਕਬੀਰ ਸਾਹਿਬ ਜੀ ਨੂੰ ਕਿਸੇ ਕੋਨੇ ਤੇ ਬਿਠਾ ਦੇਣਾ ਸੀ ਵੀ ਤੂੰ ਸੱਚੀ ਗੱਲ ਕਰਦਾ, ਤੂੰ ਪਾਸੇ ਹੋ ਜਾ। ਜਿਹੜਾ ਸੱਚੀ ਗੱਲ ਮੂੰਹ ਤੇ ਕਹਿ ਦੇਵੇ, ਭਾਵ ਆਪ ਦਾਗੀ ਨਾ ਹੋਵੇ। ਇਹ ਤਾਂ ਬਹੁਤਾਤ ਦੇ ਵਿੱਚ ਇਹ ਗੱਲਾਂ ਹੁੰਦੀਆਂ ਵੀ ਆਪ ਦਾਗੀ ਹੁੰਦੇ ਆ ਤੇ ਦੂਸਰੇ ਨੂੰ ਉਹ ਕਹਿੰਦਾ, ਦੂਸਰੇ ਨੂੰ ਆਖਦੇ ਵੀ ਮੈਂ ਤੇਰੇ ਮੂੰਹ ਤੇ ਸੱਚੀ ਗੱਲ ਆਖਦਾ ਹਾਂ। ਦੋ ਕਾਰਨ ਹੁੰਦੇ ਨੇ, ਮਰਦ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਮਰਦ ਉਹ, ਸੱਚਾ ਮਰਦ ਉਹ ਹੁੰਦਾ ਹੈ ਜਿਹੜਾ ਆਪ ਦਾਗੀ ਨਾ ਹੋਵੇ ਤੇ ਦੂਜੇ ਨੂੰ ਸੱਚੀ ਗੱਲ ਮੂੰਹ ਤੇ ਕਹਿਣ ਦੀ ਗੱਲ ਜੁਰਤ ਰੱਖਦਾ ਹੋਵੇ। ਦੂਸਰੀ ਤਰ੍ਹਾਂ ਦਾ ਉਹ ਆਪ ਦਾਗੀ ਹੈ ਤੇ ਦੂਜਿਆਂ ਨੂੰ ਉਪਦੇਸ਼ ਦਿੰਦਾ ਹੈ। ਸਾਧ ਸੰਗਤ ਜੀਓ, ਜਿਹੜੇ ਭਗਤ ਕਬੀਰ ਸਾਹਿਬ ਜੀ ਨੇ ਬੋਲ ਕਹੇ ਨੇ, ਭਗਤ ਕਬੀਰ ਸਾਹਿਬ ਜੀਆਂ ਨੇ ਬੋਲ ਕਹੇ ਨੇ, ਬਚਨ ਕਹੇ ਨੇ, ਤੇ ਜਦੋਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਇਹ ਬੋਲ, ਇਹ ਬਚਨ ਪੜ੍ਹੇ ਹੋਣਗੇ, ਤੇ ਭਗਤ ਕਬੀਰ ਸਾਹਿਬ ਜੀਆਂ ਨੂੰ ਸ਼ਾਬਾਸ਼ੀ ਨਹੀਂ, ਕੱਲੀ ਸ਼ਾਬਾਸ਼ੀ ਨਹੀਂ ਦਿੱਤੀ, ਭਗਤ ਕਬੀਰ ਸਾਹਿਬ ਜੀ ਨੂੰ ਬੁੱਕਲ ਦੇ ਵਿੱਚ ਲੈ ਕੇ ਆਖਦੇ ਨੇ, ਕਹਿੰਦੇ ਜਿੱਥੇ ਨਮਸਕਾਰ ਸਭ ਤੇ ਵੱਡਾ ਸਤਿਗੁਰੂ ਨਾਨਕ, ਜਿੱਥੇ ਨਮਸਕਾਰ ਉਸ ਨੂੰ ਹੋਵੇਗੀ ਤੇ ਉੱਥੇ ਨਾਲ ਨਾਲ ਭਗਤ ਕਬੀਰ ਸਾਹਿਬ ਜੀ ਨੂੰ ਵੀ ਨਮਸਕਾਰ ਹੋਵੇਗੀ। ਸੂਰਮਾ ਹੈ ਭਗਤ, ਭਗਤ ਕਬੀਰ ਸਾਹਿਬ ਜੀ ਸੂਰਮੇ ਨੇ, ਖਾੜਕੂ ਨੇ। ਸਾਧ ਸੰਗਤ ਜੀਓ, ਇੱਥੇ ਮੈਂ ਪਿਛਲੇ ਦਿਨੀ ਇੱਕ ਬੇਨਤੀ ਕੀਤੀ ਸੀ ਵੀ ਮਾਲਾ ਫੜ ਕੇ ਨਾਮ ਜਪੀ ਜਾਓ, ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਮਾਲਾ ਹੱਥ ਦੇ ਵਿੱਚ ਲੈ ਕੇ ਨਾਮ ਜਪੀ ਜਾਓ, ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਬਹੁਤਾਤ ਦੇ ਵਿੱਚ ਨਾ ਇੱਥੇ ਪ੍ਰਚਾਰ ਇਹ ਕੀਤਾ ਜਾਂਦਾ ਵੀ ਗੁਰਦੁਆਰੇ ਦੇ ਵਿੱਚ ਸਿਆਸੀ ਗੱਲ ਨਹੀਂ ਕਰਨੀ ਚਾਹੀਦੀ, ਸਿਆਸਤ ਦੀ ਗੱਲ ਨਹੀਂ ਕਰਨੀ ਚਾਹੀਦੀ, ਤੇ ਨਹੀਂ ਕਰਨੀ ਚਾਹੀਦੀ। ਕਿਹੜੀ ਸਿਆਸਤ? ਉਹ ਸਿਆਸਤ ਜਿਹੜੀ ਗੰਦੀ ਸਿਆਸਤ ਹੋਵੇ, ਜਿਹੜੇ ਗੰਦੇ ਰਾਜ ਦੀ ਸੋਚ ਰੱਖਦੀ ਹੋਵੇ, ਉਸ ਸਿਆਸਤ ਦੀ ਗੱਲ ਨਹੀਂ ਕਰਨੀ ਚਾਹੀਦੀ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਸਭ ਤੋਂ ਵੱਡੇ ਸਿਆਸੀ ਗੁਰੂ ਨਾਨਕ ਸਾਹਿਬ ਜੀ ਨੇ। ਜੇ ਸਿਆਸੀ ਸੀ ਤੇ ਤਾਂ ਰਾਜੇ ਦੇ ਮੂੰਹ ਤੇ, ਅਕਬਰ ਦੇ ਮੂੰਹ ਦੇ ਉੱਪਰ ਖੜ ਕੇ ਕਹਿ ਦਿੱਤਾ ਨਾ, ਵਾਹਿਗੁਰੂ ਬਾਬਰ ਦੇ ਸਾਹਮਣੇ ਖੜ ਕੇ ਕਹਿ ਦਿੱਤਾ ਨਾ, ਕਹਿੰਦੇ ਰਾਜੇ ਸਿੰਘ ਮੁਕੱਦਮ ਕੁੱਤੇ ਜਾਏ ਜਗਾਏ ਨ ਬੈਠੇ ਸੁੱਤੇ। ਰਾਜੇ ਬਾਬਰ ਨੂੰ ਬਾਬਰ ਦੀ ਥਾਂ ਤੇ ਜਾਬਰ ਕਹਿ ਦਿੱਤਾ। ਕਹਿਣ ਦਾ ਭਾਵ ਰਾਜ ਦਰਬਾਰ ਦੇ ਵਿੱਚ, ਉਹ ਝੂਠੇ ਰਾਜ ਦਰਬਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਗਏ ਤੇ ਰਾਜੇ ਦੇ ਸਾਹਮਣੇ ਗੱਲ ਕਹਿ ਦਿੱਤੀ ਨਾ ਵੀ ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਰਾਜੇ ਸਿੰਘ ਮੁਕੱਦਮ ਕੁੱਤੇ ਜਾਏ ਜਗਾਏ ਨ ਬੈਠੇ ਸੁੱਤੇ। ਤੇ ਹਰ ਰੋਜ਼ ਰਾਜ ਦੀ ਗੱਲ ਕਰਕੇ ਵੀ ਸਿੱਖ ਆਖਦੇ ਨੇ ਜੀ ਗੁਰੂ ਘਰ ਦੇ, ਗੁਰਦੁਆਰਾ ਸਾਹਿਬ ਦੇ ਵਿੱਚ ਰਾਜ ਦੀ ਗੱਲ ਨਹੀਂ ਕਰਨੀ ਚਾਹੀਦੀ। ਸਭ ਤੋਂ ਪਹਿਲਾਂ ਤਾਂ ਹੁੰਦੀ ਰਾਜ ਦੀ ਗੱਲ ਹੈ, ਜਦੋਂ ਅਰਦਾਸ ਸਿੱਖ ਕਰਦਾ, ਕਹਿੰਦਾ ਨਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਹੋਏ, ਕਹਿੰਦਾ ਨਾ ਸਿੱਖ।
ਸੋ ਇਹ ਸਿਆਣਿਆਂ ਦੇ ਕਥਨ ਨੇ, ਕਹਿੰਦੇ ਉਸ ਰਾਜ ਦੀ ਗੱਲ ਨਹੀਂ ਹੋਣੀ ਚਾਹੀਦੀ ਜਿਹੜੇ ਰਾਜ ਦੇ ਵਿੱਚ ਲੋਕ ਸਪਰੇਹਾਂ ਪੀ ਕੇ ਮਰਨ, ਫਾਹੇ ਲੈ ਕੇ ਮਰਨ, ਧੀਆਂ ਦੀ ਪੱਤ ਲੁੱਟੀ ਜਾਂਦੀ ਹੋਵੇ, ਬੱਚੀਆਂ ਨੂੰ ਜਿਹੜਾ ਸਾਧ ਸੰਗਤ ਜੀਓ ਹਰ ਥਾਂ ਤੇ ਹਰ ਇੱਕ ਹੱਟੀ ਦੇ ਉੱਪਰ ਸੌਦਾ ਮਿਲਣ ਦੀ ਥਾਂ ਤੇ ਪੁੱਛਿਆ ਜਾਵੇ ਵੀ ਚਿੱਟਾ ਕਿੰਨਾ ਚਾਹੀਦਾ ਹੈ। ਇਹ ਰਾਜ ਦੀ ਗੱਲ ਨਹੀਂ ਹੋਣੀ ਚਾਹੀਦੀ। ਜੇ ਰਾਜ ਦੀ ਗੱਲ ਮੈਂ ਇੱਕ ਵਿਦਵਾਨ ਦੇ ਜਿਹੜਾ ਸਾਧ ਸੰਗਤ ਜੀਓ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਾਂ ਜਦੋਂ ਬੋਲਿਆ ਜਾਂਦਾ ਸੀ, ਆਪਣੇ ਅੰਮ੍ਰਿਤਸਰ ਦੀ ਧਰਤੀ ਤੇ ਬੋਲਿਆ ਜਾਂਦਾ ਸੀ, ਵਿਦਵਾਨ ਬੋਲਦੇ ਸਨ। 1982 ਦੀ ਇੱਕ ਸਰਦਾਰ ਬਲਵੀਰ ਸਿੰਘ ਭਰਪੂਰ, ਉਹਨਾਂ ਦੀ ਇੱਕ ਸਪੀਚ ਹੈ, ਉਹ ਕਹਿੰਦਾ ਜੇ ਰਾਜ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਹੁੰਦੀ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਨਹੀਂ ਸੀ ਹੋ ਸਕਦੀ। ਅਸੀਂ ਇਕੱਲੇ ਮਠਾਂ ਤੇ ਬੈਠ ਕੇ ਮਾਲਾ ਫੇਰਨ ਵਾਲੇ ਪੁਜਾਰੀ ਨਹੀਂ ਹਾਂ। ਅਸੀਂ ਜਿਹੜੀ ਰਾਜ ਦੀ ਗੱਲ ਕੀਤੀ ਹੈ ਸਾਧ ਸੰਗਤ ਜੀਓ, ਰਾਜ ਦੀ ਗੱਲ ਕਰਦੇ ਹਾਂ ਤਾਂ ਗੱਲ ਕਰਦੇ ਹਾਂ ਕਿਉਂਕਿ ਰਾਜ ਅਸੀਂ ਕੀਤਾ ਹੋਇਆ ਹੈ, ਰਾਜ ਕੀਤਾ ਹੋਇਆ, ਅਸੀਂ ਭੀਖ ਥੋੜ੍ਹਾ ਮੰਗਦੇ ਹਾਂ। ਸੋ ਮੈਂ ਗੱਲ ਕਰ ਰਿਹਾ ਸੀ ਕਿ ਮਾਲਾ ਫੜ ਕੇ ਨਾਮ ਜਪਣਾ ਹਰ ਇੱਕ ਜਪ ਲੈਂਦਾ ਹੈ ਤੇ ਕਿਸੇ ਨੂੰ ਕੋਈ ਦੁੱਖ ਨਹੀਂ ਹੁੰਦਾ। ਜਦੋਂ ਮਾਲਾ ਫੜਨ ਵਾਲਾ ਕਿਸੇ ਪਖੰਡ ਦਾ, ਕਿਸੇ ਸਿਸਟਮ ਦੇ, ਗੰਦੇ ਸਿਸਟਮ ਦੇ ਖਿਲਾਫ ਬੋਲਦਾ ਹੈ, ਉਦੋਂ ਸਿਸਟਮ ਨੂੰ ਪੀੜ ਹੁੰਦੀ ਹੈ ਤੇ ਉਦੋਂ ਕਦੇ ਉਸ ਸੱਚ ਬੋਲਣ ਵਾਲੇ ਨੂੰ ਸਾਧ ਸੰਗਤ ਜੀਓ ਹਾਥੀ ਦੇ ਸਾਹਮਣੇ ਸੁੱਟਿਆ ਜਾਂਦਾ ਹੈ। ਕਦੇ ਉਸ ਸੱਚ ਬੋਲਣ ਵਾਲੇ ਨੂੰ ਸਾਧ ਸੰਗਤ ਜੀਓ ਫਿਰ ਪਾਣੀ ਦੇ ਵਿੱਚ ਰੋੜ੍ਹਿਆ ਜਾਂਦਾ ਹੈ। ਉਸ ਸੱਚ ਬੋਲਣ ਵਾਲੇ ਨੂੰ ਕਦੇ ਅਗਨੀ ਦੇ ਵਿੱਚ ਸਾੜਿਆ ਜਾਂਦਾ ਹੈ। ਕਦੇ ਉਸ ਸੱਚ ਬੋਲਣ ਵਾਲੇ ਨੂੰ ਕਿਰਪਾਨ ਦੇ ਵਾਹਿਗੁਰੂ ਤਲਵਾਰ ਦੇ ਨਾਲ ਵੱਢਣ ਦੀ ਗੱਲ ਕੀਤੀ ਜਾਂਦੀ ਹੈ। ਕਦੇ ਉਸ ਸੱਚ ਬੋਲਣ ਵਾਲੇ ਨੂੰ ਫਾਂਸੀ ਤੇ ਲਟਕਾਇਆ ਜਾਂਦਾ ਹੈ। ਕਦੇ ਉਸ ਸੱਚ ਬੋਲਣ ਵਾਲੇ ਦੀਆਂ ਉਸ ਛਾਤੀ ਦੇ ਵਿੱਚ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਜਾਂਦਾ ਹੈ। ਸਾਧ ਸੰਗਤ ਜੀਓ, ਜਦੋਂ ਕੋਈ ਮਰਦ ਇਹ ਗੱਲ ਕਹਿੰਦਾ ਹੈ ਵੀ ਸਾਡਾ ਹੱਕ ਇੱਥੇ ਹੀ ਰੱਖ, ਤੇ ਉਸ ਸਿਸਟਮ ਦੇ ਢਿੱਡ ਪੀੜ ਪੈਂਦੀ ਹੈ ਤੇ ਫਿਰ ਇਹ ਸਭ ਕੁਝ ਜੋ ਕੁਝ ਆਪ ਜੀ ਨੂੰ ਗਿਣਾਇਆ ਉਹ ਸਭ ਕੁਝ ਹੋ ਜਾਂਦਾ ਹੈ, ਕਿਉਂਕਿ ਸੱਚ ਸਿਸਟਮ ਸਹਿ ਨਹੀਂ ਸਕਦਾ। ਸੋ ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਦੇ ਪਿਆਰੇ ਬੋਲ ਨੇ। ਭਗਤ ਕਬੀਰ ਸਾਹਿਬ ਜੀ ਆਖਦੇ ਹਨ, ਕਬੀਰ ਜੀ ਗਉੜੀ ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਭਗਤ ਜੀ ਆਖਦੇ ਹਨ ਕਿ ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਨੂੰ ਛੱਡ ਕੇ, ਰਹਾਉ ਵਾਲੇ ਤੁਕ ਦੀਆਂ, ਰਹਾਉ ਵਾਲੀ ਪੰਕਤੀ ਦੇ ਬਚਨ ਨੇ। ਕਹਿੰਦੇ ਇਹ ਭਾਈ, ਮਨ ਨੂੰ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦੇ ਨਾਲ ਜੋੜਨਾ ਚਾਹੀਦਾ ਹੈ। ਕਹਿੰਦੇ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦਾ ਪਿਆਰ ਹੈ, ਉਸ ਦਾ ਜਪ ਕਰਨਾ ਕਿਸੇ ਵੀ ਭਾਅ ਵਿੱਚ ਨਹੀਂ ਆਉਂਦਾ। ਉਸ ਦਾ ਤਪ ਕਰਨਾ ਕਿਸ ਅਰਥ, ਉਸ ਦੇ ਵਰਤ ਤੇ ਪੂਜਾ ਕਿਹੜੇ ਗੁਣ ਹਨ? ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਕਿਆ ਵਰਤ ਕਿਆ ਤਪ, ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ। ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਛੱਡ ਕੇ, ਪਰਮੇਸ਼ਰ ਵਾਹਿਗੁਰੂ ਦੇ ਗੁਣ ਗਾਉਣੇ ਛੱਡ ਕੇ, ਉਹਦੇ ਪਿਆਰ ਨੂੰ ਛੱਡ ਕੇ ਜੇ ਕੋਈ ਇਹ ਕਹੇ ਕਿ ਮੈਂ ਜਪ ਦੇ ਨਾਲ ਵੀ ਲੋਕਾਂ ਦੇ ਵਿਖਾਵੇ, ਇੱਕ ਤਾਂ ਜਪ ਉਹ ਹੁੰਦਾ ਜਿਹੜਾ ਜਪ ਹਿਰਦੇ ਦੇ ਵਿੱਚ ਵਸਦਾ ਹੈ। ਇੱਕ ਜਪ ਹੁੰਦਾ ਜ਼ਬਾਨੀ ਜ਼ਬਾਨੀ ਕਰਨਾ ਲੋਕਾਂ ਦੇ ਵਿਖਾਵੇ ਦੇ ਵਾਸਤੇ। ਕਹਿੰਦੇ ਉਹ ਕਿਹੜਾ ਜਪ ਹੈ ਜਿਹੜਾ ਜ਼ਬਾਨੀ ਜ਼ਬਾਨੀ ਜਪਿਆ, ਲੋਕਾਂ ਦੇ ਵਿਖਾਵੇ ਵਾਸਤੇ ਕੀਤਾ ਜਪ? ਕਹਿੰਦੇ ਉਹ ਕਿਸੇ ਅਰਥ ਨਹੀਂ। ਤਪ, ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦੇ ਪਿਆਰ ਨੂੰ ਛੱਡ ਕੇ, ਉਹਦੀ ਹੋਂਦ ਨੂੰ ਛੱਡ ਕੇ ਤਪ ਕਰਨੇ, ਤਪ ਸਾਧਨੇ। ਤਪ ਦਾ ਭਾਵ ਜਾਣਦੇ ਹੋ, ਧੂਣੀਆਂ ਤਪਾਉਣੀਆਂ। ਚਾਰ ਚੁਫੇਰੇ ਧੂਣੀ ਤਪਾਉਣ ਦਾ ਭਾਵ ਚਾਰ ਚੁਫੇਰੇ ਅੱਗ ਬਾਲ ਲੈਣੀ ਤੇ ਅੱਗ ਦੇ ਕੁੰਡਲ ਦੇ ਵਿੱਚ ਆਪ ਬੈਠ ਜਾਣਾ। ਕਹਿੰਦੇ ਸਰੀਰ ਨੂੰ ਕਸ਼ਟ ਦੇ ਕੇ ਉਸ ਪਰਮੇਸ਼ਰ ਦੀ ਸਾਧਨਾ ਨਹੀਂ ਹੋ ਸਕਦੀ। ਤੇ ਕਿਆ ਵਰਤ, ਵਰਤ ਦਾ ਭਾਵ ਹੈ ਵਰਤ ਰੱਖਣੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਭਗਤ ਕਬੀਰ ਸਾਹਿਬ ਜੀ ਆਖਦੇ ਹਨ, ਕਹਿੰਦੇ ਪ੍ਰਮਾਤਮਾ ਵਾਹਿਗੁਰੂ ਜੀ, ਜੇ ਤੇਰੀ ਅਜਿਹੀ, ਭਗਤ ਕਬੀਰ ਸਾਹਿਬ ਜੀ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਗੱਲਬਾਤ ਕਰਦੇ ਨੇ। ਭਗਤ ਕਬੀਰ ਸਾਹਿਬ ਜੀ ਨਾ ਉਸ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਦੇ ਨਾਲ ਸਿੱਧੀ ਗੱਲ ਕਰਦੇ ਨੇ, ਨਾ ਤਾਂ ਕੋਈ ਵਿਚੋਲਾ ਪਾਉਂਦੇ ਨੇ, ਤੇ ਨਾ ਕਿਸੇ ਨੂੰ ਆਖਦੇ ਨੇ ਵੀ ਤੇਰਾ ਰੱਬ ਐਂ ਆ ਤੇ ਉਹ ਆ। ਸਿੱਧੇ ਲਫ਼ਜ਼ਾਂ ਦੇ ਵਿੱਚ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦੇ ਨਾਲ ਗੱਲ ਕਰਦੇ ਨੇ। ਭਗਤ ਜੀ ਆਖਦੇ ਹਨ ਰਾਗ ਸੋਰਠ ਦੇ ਵਿੱਚ, ਕਹਿੰਦੇ ਭੂਖੇ ਭਗਤ ਨਾ ਕੀਜੈ, ਯਹ ਮਾਲਾ ਆਪਣੀ ਲੀਜੈ। ਕਹਿੰਦੇ ਪਰਮਾਤਮਾ ਜੀ, ਜਿਵੇਂ ਲੋਕਾਂ ਦੇ ਵਿੱਚ ਗੱਲ ਚੱਲੀ ਹੋਈ ਹੈ ਵੀ ਭੁੱਖੇ ਰਹਿਣ ਦੇ ਨਾਲ ਭਗਤੀ ਹੋ ਸਕਦੀ ਹੈ, ਵਰਤ ਰੱਖ ਕੇ। ਅਸੀਂ ਭੁੱਖਿਆਂ ਨੇ ਵੀ ਭਗਤੀ ਕੀਤੀ ਹੈ। ਵਰਤ ਰੱਖ ਕੇ ਭੁੱਖੇ ਰਹਿਣਾ ਉਹ ਵੱਖਰੀ ਗੱਲ ਹੈ ਵੀ ਪਰਮਾਤਮਾ ਦੀ ਆੜ ਦੇ ਵਿੱਚ ਲੋਕਾਂ ਨੂੰ ਲੁੱਟਣਾ। ਕਹਿੰਦੇ ਅਸੀਂ ਸਿੱਖ ਕੌਮ ਨੇ ਵਰਤ ਵੀ ਰੱਖੇ ਹੈ। ਧੰਨ ਗੁਰੂ ਕਲਗੀਧਰ ਸਾਹਿਬ ਪਾਤਸ਼ਾਹ ਜੀਆਂ ਨੂੰ 8 ਮਹੀਨੇ ਘੇਰਾ ਪਿਆ ਰਿਹਾ, ਕੋਈ ਪ੍ਰਸ਼ਾਦਾ ਪਾਣੀ ਨਹੀਂ ਮਿਲਿਆ, ਪਰ ਇੱਥੇ ਸਿੱਖਾਂ ਨੇ ਲੇਰਾਂ ਨਹੀਂ ਮਾਰੀਆਂ, ਚੀਕਾਂ ਨਹੀਂ ਮਾਰੀਆਂ। ਸਾਧ ਸੰਗਤ ਜੀਓ, ਇੱਥੋਂ ਤੱਕ ਵੀ ਸਿੱਖਾਂ ਤੇ ਇਹ ਦਿਨ ਆਏ ਵੀ ਦਰਖਤਾਂ ਦੇ ਪੱਤੇ ਸੂਤ ਸੂਤ ਕੇ ਖਾਧੇ, ਘੋੜਿਆਂ ਦੀਆਂ ਕਾਠੀਆਂ ਤੇ ਆਪਣੀ ਨੀਂਦ ਪੂਰੀ ਕੀਤੀ ਤੇ ਸਿੱਖਾਂ ਨੇ ਲੇਰਾਂ ਨਹੀਂ ਮਾਰੀਆਂ। ਜੋ ਅਬਦਾਲੀ ਵਰਗਿਆਂ ਵੱਲੋਂ, ਜ਼ਾਲਮਾਂ ਵੱਲੋਂ ਇਹ ਦਿੱਲੀ ਤੋਂ ਜਾਂ ਲਾਹੌਰ ਤੋਂ ਸੁਨੇਹੇ ਆਉਂਦੇ ਸਨ ਵੀ ਤੁਸੀਂ ਆਰਾਮ ਨਾਲ ਰਹੋ, ਘਰ ਦੇ ਵਿੱਚ ਰਹੋ, ਸਾਨੂੰ ਆਪਣਾ ਕੰਮ ਕਰਨ ਦਿਓ ਤੇ ਤੁਸੀਂ ਆਪਣਾ ਕੰਮ ਕਰੋ, ਆਪਣੇ ਘਰ ਦੇ ਪਰਿਵਾਰ ਦੇ ਵਿੱਚ ਰਹੋ। ਸਾਧ ਸੰਗਤ ਜੀਓ, ਇੱਥੇ ਜ਼ੁਲਮ ਦੇ ਖਿਲਾਫ ਖੜ੍ਹ ਕੇ ਲੜਦੇ ਰਹੇ, ਭਾਵੇਂ ਭੁੱਖੇ ਰਹੇ, ਚੋਲੇ ਪਾਟੇ ਰਹੇ, ਕਛਹਿਰੇ ਪਾਟੇ ਪਾਉਂਦੇ ਰਹੇ, ਪਰ ਜ਼ੁਲਮ ਦੇ ਖਿਲਾਫ ਖੜ੍ਹ ਕੇ ਲੜੇ ਤੇ ਇਹਨਾਂ ਚਿੱਠੀਆਂ ਨੂੰ, ਇਹਨਾਂ ਚੌਧਰਾਂ ਨੂੰ ਜੁੱਤੀ ਦੇ ਨੋਕ ਤੇ ਰੱਖਦੇ ਰਹੇ ਸਰਦਾਰ ਕਪੂਰ ਸਿੰਘ ਵਰਗੇ। ਭੂਖੇ ਭਗਤ ਨਾ ਕੀਜੈ ਯਹ ਮਾਲਾ ਆਪਣੀ ਲੀਜੈ। ਕਹਿੰਦੇ ਜਿਹੜੀ ਭਗਤੀ ਤੇਰੀ ਆ ਨਾ ਪਰਮਾਤਮਾ ਵਾਹਿਗੁਰੂ ਜੀ, ਸਿੱਧੀ ਭਗਤ ਕਬੀਰ ਸਾਹਿਬ ਜੀ ਸਿੱਧੀ ਗੱਲ ਕਰਦੇ ਨੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦੇ ਨਾਲ। ਕਹਿੰਦੇ ਲੋਕਾਂ ਦੇ ਵਿੱਚ ਪਖੰਡ ਚੱਲਿਆ ਹੋਇਆ ਹੈ ਵੀ ਵਰਤ ਰੱਖ ਕੇ ਤੇਰੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਪਰਮਾਤਮਾ ਵਾਹਿਗੁਰੂ ਜੀ, ਜੇ ਇਹ ਤੇਰੀ ਪ੍ਰਾਪਤੀ ਵਰਤ ਰੱਖ ਕੇ ਕੀਤੀ ਜਾ ਸਕਦੀ ਹੈ, ਮੈਥੋਂ ਖਾਧੇ ਤੋਂ ਬਿਨਾਂ ਨਹੀਂ ਰਿਹਾ ਜਾਂਦਾ। ਚੱਕ ਆਪਣੀ ਮਾਲਾ, ਮੈਥੋਂ ਨਹੀਂ ਹੋਣਾ। ਭੂਖੇ ਭਗਤ ਨਾ ਕੀਜੈ ਯਹ ਮਾਲਾ ਆਪਣੀ ਲੀਜੈ। ਤੇ ਨਾਲ ਇਹ ਵੀ ਕਹਿ ਦਿੱਤਾ ਆਪਣੇ, ਕਹਿੰਦੇ ਹਉ ਮਾਂਗੋ ਸੰਤਨ ਰੇਨਾ, ਪਰਮਾਤਮਾ ਵਾਹਿਗੁਰੂ ਜੀ, ਤੇਰੇ ਜਪਣ ਵਾਲਿਆਂ ਦੀ ਮੈਂ ਸੰਗਤ ਮੰਗਦਾ ਹਾਂ, ਤੇਰੇ ਜਪਣ ਵਾਲਿਆਂ ਦੀ ਮੈਂ ਚਰਨ ਧੂੜ ਮੰਗਦਾ ਹਾਂ। ਹਉ ਮਾਂਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਣਾ। ਜਾਂ ਮੈਂ ਭੁੱਖਾ ਰਵਾਂ, ਮੈਂ ਕਿਸੇ ਦਾ ਦੇਣਾ ਥੋੜ੍ਹਾ ਹੈ ਵੀ ਮੈਂ ਭੁੱਖਾ ਰਹਿ ਕੇ ਤੇਰੀ ਮਾਲਾ ਫੇਰਾਂ, ਤੇਰੀ ਭਗਤੀ ਕਰਾਂ। ਸੋ ਭਗਤ ਕਬੀਰ ਸਾਹਿਬ ਜੀ ਆਖਦੇ ਹਨ, ਕਿਆ ਜਪ, ਕਿਆ ਤਪ, ਕਿਆ ਬ੍ਰਤ ਪੂਜਾ, ਜਾਂ ਕੈ ਹਿਰਦੇ ਹੈ ਭਾਉ, ਹਿਰਦੇ ਭਾਉ ਹੈ ਦੂਜਾ। ਕਹਿੰਦੇ ਜਿਸ ਦੇ ਹਿਰਦੇ ਦੇ ਵਿੱਚ ਫਿਰ ਤੈਥੋਂ ਬਿਨਾਂ ਪਰਮਾਤਮਾ ਵਾਹਿਗੁਰੂ ਜੀ ਕਿਸੇ ਹੋਰ ਦਾ ਭਾਉ ਭਾਵ ਪ੍ਰੇਮ ਹੈ ਜਾਂ ਡਰ ਹੈ, ਤੇ ਫਿਰ ਉਹਦੇ ਜਪ ਕੀਤੇ ਹੋਏ, ਉਹਦੇ ਤਪ ਕੀਤੇ ਹੋਏ, ਰੱਖੇ ਹੋਏ ਵਰਤ ਸਭ ਦੇ ਸਭ ਬੇਕਾਰ ਨੇ, ਬੇਕਾਰ। ਅੱਗੇ ਭਗਤ ਜੀ ਆਖਦੇ ਨੇ, ਰੇ ਜਨ ਮਨ ਮਾਧੋ ਸਿਉ ਲਾਈਐ, ਚਤਰਾਈ ਨਾ ਚਤੁਰਭੁਜ ਪਾਈਐ। ਰਹਾਉ। ਰਹਾਉ ਤੱਕ ਸਾਹਿਬ ਜੀ ਨੇ ਕਿਰਪਾ ਕੀਤੀ, ਭਗਤ ਕਬੀਰ ਸਾਹਿਬ ਜੀ ਨੇ। ਭਗਤ ਕਬੀਰ ਸਾਹਿਬ ਜੀ ਆਖਦੇ ਹਨ, ਹੇ ਪ੍ਰਮਾਤਮਾ ਵਾਹਿਗੁਰੂ ਜੀ, ਹੇ ਭਾਈ, ਮਨ ਨੂੰ ਪਰਮਾਤਮਾ ਨਾਲ ਜੋੜਨਾ ਚਾਹੀਦਾ ਹੈ। ਸਿਮਰਨ ਛੱਡ ਕੇ ਹੋਰ ਸਿਆਣਪਾਂ ਨਾਲ ਰੱਬ ਨਹੀਂ ਜੀ ਮਿਲਦਾ। ਚਤਰਾਈ ਨਾ ਚਤੁਰਭੁਜ ਪਾਈਐ। ਚਤਰਾਈਆਂ ਕਰਦਾ ਨਾ ਇਨਸਾਨ, ਇਨਸਾਨ ਚਤਰਾਈਆਂ ਕਰਦਾ ਹੈ। ਇਹ ਭਗਤ ਕਬੀਰ ਸਾਹਿਬ ਜੀ ਦੇ ਮੈਂ ਕਹੂੰਗਾ ਵੀ ਮਰਦਾਂ ਮਰਦਾਂ ਵਾਲੇ ਬੋਲ ਨੇ, ਮਰਦਾਂ ਵਾਲੇ ਬੋਲ। ਤੇ ਮਰਦਾਂ ਦੇ ਬੋਲ ਮਰਦ ਹੀ ਸੁਣ ਸਕਦੇ ਹਨ ਤੇ ਮਰਦ ਹੀ ਸਹਿ ਸਕਦੇ ਨੇ। ਮਰਦ ਦੇ ਬੋਲ ਮਰਦ ਹੀ ਸੁਣ ਸਕਦਾ ਤੇ ਮਰਦ ਹੀ ਸਹਿ ਸਕਦਾ ਹੈ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਮਰਦ ਨੇ, ਮਰਦਾਂ ਨੇ, ਮਰਦ ਨੇ ਮਰਦ ਦੇ ਬੋਲ ਸੁਣੇ ਤੇ ਸਾਧ ਸੰਗਤ ਜੀ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਕਰ ਦਿੱਤੇ। ਇੱਕ ਹੋਰ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੇ ਵਿੱਚ ਇੱਕ ਸ਼ਲੋਕ ਆਉਂਦਾ ਹੈ, ਕਹਿੰਦੇ ਭਗਤ ਕਬੀਰ ਸਾਹਿਬ ਜੀ ਆਖਦੇ ਹਨ, ਸ਼ਬਦ ਸਹਾਰੇ, ਚੋਟ ਸਹਾਰੇ ਸ਼ਬਦ ਕੀ, ਤਾਸ ਗੁਰੂ ਮੈਂ ਦਾਸ। ਕਹਿੰਦੇ ਮੈਂ ਉਸ ਦਾ ਦਾਸ ਬਣ ਜਾਵਾਂ ਜਿਹੜਾ ਸ਼ਬਦ ਦੀ ਚੋਟ ਨੂੰ ਆਪਣੇ ਹਿਰਦੇ ਤੇ ਸਹਾਰ ਸਕੇ। ਮੈਂ ਉਸ ਦਾ ਦਾਸ ਬਣ ਜਾਵਾਂ। ਦਾਸ ਦਾ ਭਾਵ ਹੈ ਨਾ ਨੌਕਰ, ਮੈਂ ਉਸ ਦੀ ਨੌਕਰੀ ਕਰਾਂ। ਭਗਤ ਕਬੀਰ ਸਾਹਿਬ ਜੀ ਆਖਦੇ ਹਨ, ਜਿਹੜੇ ਸੱਚੇ ਸ਼ਬਦ ਨੂੰ ਹਿਰਦੇ ਦੇ ਵਿੱਚ ਵਸਾ ਲਵੇ, ਆਪਣੇ ਹਿਰਦੇ ਦੇ ਵਿੱਚ ਪੱਕਾ ਕਰ ਲਵੇ, ਉਸ ਸੱਚੇ ਮਰਦ ਦਾ ਸ਼ਬਦ ਜਿਹੜਾ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਕਬੂਲਿਆ ਹੋਇਆ ਮਰਦ ਹੈ। ਸੋ ਭਗਤ ਕਬੀਰ ਸਾਹਿਬ ਜੀ ਅਗਲੇ ਪਾਵਨ ਬਚਨਾਂ ਦੇ ਵਿੱਚ ਆਖਦੇ ਹਨ ਕਿ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦੀ ਭਗਤੀ ਨੂੰ ਚਤਰਾਈਆਂ ਦੇ ਨਾਲ ਨਹੀਂ ਪਾਇਆ ਜਾ ਸਕਦਾ। ਚਤਰਾਈ ਨਾ ਚਤੁਰਭੁਜ ਪਾਈਐ। ਪਰਮਾਤਮਾ ਪਰਮੇਸ਼ਰ ਵਾਹਿਗੁਰੂ ਚਤੁਰਭੁਜ ਹੈ, ਚਤਰਾਈਆਂ ਦਾ ਮਾਲਕ ਹੈ। ਜਿਹੜੀ ਚਤਰਾਈ ਤੇਰੇ ਹਿਰਦੇ ਦੇ ਵਿੱਚ ਹਜੇ ਉਪਜ ਰਹੀ ਹੈ, ਜਿਹਦਾ ਬੀਜ ਤੂੰ ਆਪਣੇ ਹਿਰਦੇ ਦੇ ਵਿੱਚ ਜਿਹੜੀ ਚਤਰਾਈ ਦਾ ਸੁੱਟਿਆ ਹੋਇਆ ਹੈ, ਤੇ ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਨੂੰ ਪਹਿਲਾਂ ਪਤਾ ਵੀ ਇਹ ਆਹ ਚਤੁਰਾਈ ਖੇਡਣ ਵਾਲਾ ਹੈ, ਆਹ ਚਤੁਰਾਈ ਇਹਦੇ ਹਿਰਦੇ ਦੇ ਵਿੱਚ ਉਗਰਨ ਵਾਲੀ ਹੈ, ਇਸ ਚਤੁਰਾਈ ਦਾ ਆਹ ਫਲ ਇਸ ਨੂੰ ਮਿਲਣਾ ਹੈ। ਚਤੁਰਾਈ ਚਤੁਰਭੁਜ ਕਹਿੰਦੇ ਆ ਨਾ, ਚਤੁਰਭੁਜ ਤਾਂ ਆਖਿਆ ਵੀ ਉਹ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜਾਨ ਅੰਤਰਜਾਮੀ ਹੈ, ਉਹਦੀ ਹੋਂਦ ਦੇ ਨਾਲ ਜੁੜਿਆ ਜਾ ਸਕਦਾ ਹੈ, ਉਹਦੀ ਹੋਂਦ ਦਾ ਪੂਰਨ ਤੌਰ ਤੇ ਪਤਾ ਨਹੀਂ ਕੀਤਾ ਜਾ ਸਕਦਾ। ਉਹਦੀ ਹੋਂਦ ਦਾ ਭਾਉ ਹੈ, ਉਹਦੀ ਹੋਂਦ ਦਾ ਭਾਉ ਹੈ। ਭਾਉ ਤੇ ਭਉ ਦੇ ਵਿੱਚ ਫਰਕ ਹੈ। ਭਾਉ ਹੈ ਪ੍ਰੇਮ ਤੇ ਭਉ ਹੈ ਡਰ। ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਭਗਤ ਜੀ ਆਖਦੇ ਹਨ ਕਿ ਚਤੁਰਾਈਆਂ ਦੇ ਨਾਲ ਉਸ ਮਾਲਕ ਨੂੰ ਪਾਇਆ ਨਹੀਂ ਜਾ ਸਕਦਾ। ਕੋਈ ਵਰਤ ਰੱਖੇ, ਕੋਈ ਜਪ ਕਰੇ, ਕੋਈ ਤਪ ਕਰੇ, ਕੋਈ ਪੁੰਨ ਕਰੇ, ਇਹਨਾਂ ਚਤੁਰਾਈਆਂ ਦੇ ਨਾਲ ਉਸ ਪਰਮੇਸ਼ਰ ਨੂੰ ਪਾਇਆ ਨਹੀਂ ਜਾ ਸਕਦਾ। ਰਹਾਉ। ਪਰ ਹਰ ਲੋਭ ਅਰ ਲੋਕਾਚਾਰ, ਪਰ ਹਰ ਕਾਮ ਕ੍ਰੋਧ ਅਹੰਕਾਰ। ਭਗਤ ਜੀ ਆਖਦੇ ਹਨ ਕਿ ਭਾਈ ਲਾਲਚ, ਵਿਖਾਵਾ, ਕਾਮ, ਕ੍ਰੋਧ ਅਤੇ ਅਹੰਕਾਰ ਛੱਡ ਦੇ, ਸਭ ਕੁਝ ਛੱਡ। ਪਰ ਹਰ ਲੋਭ ਅਰ ਲੋਕਾਚਾਰ। ਲੋਕਾਚਾਰੀ ਦਾ ਭਾਵ ਹੈ ਕਿ ਲੋਕਾਂ ਦੇ ਵਿੱਚ ਸਤਿਕਾਰ ਭਾਲਦਾ ਹੈ, ਸਤਿਕਾਰ ਭਾਲਦਾ ਹੈ। ਜਦੋਂ ਸੱਚੀ ਗੱਲ ਕਹੋਗੇ, ਲੋਕਾਂ ਦੇ ਸਾਹਮਣੇ ਸਟੇਜ ਤੇ ਖੜ੍ਹ ਕੇ ਸੱਚੀ ਗੱਲ ਕਹੋਗੇ।